ਉਸ ਕਾਨੂੰਨ ਦਾ ਫਾਇਦਾ ਲੈਂਦੇ ਹੋਏ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਨਸ਼ੇ ਦੇ ਅੰਕੜੇ ਇੰਨੇ ਵਧਾ ਦਿੱਤੇ ਹੈ ਵੀ ਜਿੰਨਾ ਹੈ ਨਹੀਂ। ਠੀਕ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਨਸ਼ਾ ਹੈ ਨਹੀਂ, ਨਸ਼ਾ ਬਹੁਤ ਆ। ਜਿਵੇਂ ਅਜਨਾਲੇ ਤੋਂ ਪਾਕਿਸਤਾਨ ਦੇ ਬਾਰਡਰ ਨਾਲ ਜਾ ਕੇ ਕਿਤੇ ਨਾ ਕਿਤੇ ਅਜਨਾਲੇ ਤੋਂ ਡਰੋਨ ਦੇ ਰਾਹੀਂ ਜਿਹੜੀ ਹੀਰੋਇਨ ਫੜੀ ਆ ਜਾਂ ਨਸ਼ਾ ਫੜਿਆ, ਹਥਿਆਰ ਫੜੇ ਆ, ਨਗਦੀ ਫੜੀ ਆ, ਉਹ ਕਿਤੇ ਨਾ ਕਿਤੇ ਆਉਂਦਾ, ਆ ਕੇ ਫਿਰ ਜਿਹੜਾ ਕਿਤੇ ਨਾ ਕਿਤੇ ਜਿਹੜਾ ਪੰਜਾਬ ਦੇ ਵਿੱਚ ਨਸ਼ੇ ਦਾ ਸੇਵਨ ਹੁੰਦਾ ਜਾਂ ਨਸ਼ੇ ਨੂੰ ਵੇਚਿਆ ਜਾਂਦਾ ਜਾਂ ਨਸ਼ੇ ਦੀ ਸਮਗਲਿੰਗ ਹੁੰਦੀ ਹੈ, ਉਹ ਕਿਤੇ ਨਾ ਕਿਤੇ ਸਰਕਾਰਾਂ ਦੀ ਬਦੌਲਤ ਹੁੰਦੀ ਹੈ। ਅਗਰ ਸਰਕਾਰਾਂ ਕਿਤੇ ਨਾ ਕਿਤੇ ਸਖਤ ਰਹਿਣ ਜਾਂ ਕਿਤੇ ਨਾ ਕਿਤੇ ਉਸ ਚੀਜ਼ ਨੂੰ ਖਤਮ ਕਰਨ ਦੀ ਗੱਲ ਕਰਨ, ਤਾਂ ਸਾਨੂੰ ਨਹੀਂ ਜੀ ਲੱਗਦਾ ਸਾਡਾ ਜਿਹੜਾ ਜਵਾਨ ਅੱਜ ਸਾਡਾ ਪੁੱਤ ਆ ਜਾਂ ਸਾਡੀ ਜਿਹੜੀ ਧੀ ਅੱਜ, ਸਭ ਨਾਲੋਂ ਬੜੀ ਦੁੱਖ ਦੀ ਗੱਲ ਆ ਵੀ ਅੱਗੇ ਤਾਂ ਸਾਡੇ ਲੜਕੇ ਹੁੰਦੇ ਸੀਗੇ, ਅੱਜ ਸਾਡੀਆਂ ਧੀਆਂ ਵੀ ਕਿਤੇ ਨਾ ਕਿਤੇ ਨਸ਼ੇ ਦਾ ਸੇਵਨ ਕਰਦੀਆਂ। ਅਸੀਂ ਸੋਸ਼ਲ ਮੀਡੀਆ ਤੇ ਵੱਖ-ਵੱਖ ਚੈਨਲਾਂ ਤੇ ਵੱਖ-ਵੱਖ ਪੇਜਾਂ ਤੇ ਦੇਖਦੇ ਹਾਂ, ਕੋਈ ਲੜਕੀ ਕਿਤੇ ਨਸ਼ੇ 'ਚ ਧੁੱਤ ਪਈ ਹੈ, ਕੋਈ ਕਿਤੇ ਕਿਤੇ ਨਸ਼ੇ 'ਚ ਧੁੱਤ ਪਈ ਹੈ, ਜਾਂ ਕੋਈ ਨਸ਼ੇ ਦੇ ਵਿੱਚ ਕੋਈ ਆਪਣਾ ਡਰਾਮਾ ਕ੍ਰੀਏਟ ਕਰ ਰਹੀ ਹੈ, ਕੋਈ ਕੁਛ ਕਰ ਰਹੀ ਹੈ। ਕੁੱਲ ਮਿਲਾ ਕੇ ਕਹਿਣ ਦਾ ਮਤਲਬ ਹੈ ਵੀ ਇਹ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਆਇਆ ਜਾਂ ਪੰਜਾਬ ਨੂੰ ਬਦਨਾਮ ਕੀਤਾ ਗਿਆ, ਇਹ ਇਹ ਸਰਕਾਰਾਂ ਦੀ ਬਦੌਲਤ, ਸਰਕਾਰਾਂ ਨੂੰ ਹੀ ਅਸੀਂ ਇਸ ਚੀਜ਼ ਦੇ ਜ਼ਿੰਮੇਵਾਰ ਠਹਿਰਾਉਂਗੇ। ਅਗਰ ਇਸ ਚੀਜ਼ ਨੂੰ ਖਤਮ ਨਾ ਕੀਤਾ ਗਿਆ ਜਾਂ ਜਿਹੜੇ ਬੜੇ ਮਗਰਮੱਛ ਹਨ, ਦੇਖੋ ਸੋਢੀ ਸਾਹਿਬ, ਜਿਵੇਂ ਮੈਡਮ ਅਨਮੋਲ ਗਗਨ ਮਾਨ ਦੀ ਤੁਸੀਂ ਗੱਲ ਕਰਦੇ ਆ ਜੀ, ਵੀ ਨਸ਼ੇ ਬੰਦ ਕਰਨ ਦੀ ਗੱਲ ਕਰਦੇ ਸੀ, ਉਹਨਾਂ ਨੇ ਵੀ ਹੰਬਲਾ ਮਾਰਿਆ ਸੀ।
ਜੀ ਜੀ ਜੀ
ਉਹਨਾਂ ਨੇ ਹੰਬਲਾ ਮਾਰਿਆ ਸੀ ਆਪਣੇ ਹਲਕੇ 'ਚ ਖਰੜ ਦੇ ਨੇੜੇ ਪਿੰਡ ਮੁੰਡੀ ਖਰੜ ਦੇ ਵਿੱਚ ਜੀ।
ਜੀ
ਉੱਥੇ ਉੱਥੇ ਕੀ ਨਸ਼ਾ ਵਿਕਦਾ ਜੀ? ਉੱਥੇ ਗਾਂਜਾ ਤੇ ਸੁਲਫਾ ਵਿਕਦਾ ਜੀ।
ਜੀ
ਮੈਡਮ ਨੇ ਕੀ ਕੀਤਾ ਜੀ, ਉਹ ਸਾਰਾ ਏਰੀਆ, ਉਹ ਜਿਹਨੂੰ ਕਹਿੰਦੇ ਨੇ ਸੈਂਸੀ ਪਰਿਵਾਰ ਰਹਿੰਦੇ, ਇੱਕ ਛੋਟਾ ਜਿਹਾ ਪਿੰਡ ਆ ਜਿਹਨੂੰ ਮੁੰਡੀ ਖਰੜ ਕਹਿ ਦਿੰਦੇ ਆ ਜੀ, ਉਹ ਪਿੰਡ ਦੇ ਵਿੱਚ ਸੈਂਸੀ ਪਰਿਵਾਰਾਂ ਦਾ ਇੱਕ ਏਰੀਆ, ਉਹਦੇ ਵਿੱਚ ਧੜੱਲੇ ਦੇ ਨਾਲ ਸ਼ਰੇਆਮ ਲੋਕਾਂ ਦੀਆਂ ਬਾਹਾਂ ਫੜ ਫੜ ਕੇ ਪੈੜੀ ਪੈਕਟ ਜਾਂ ਪੁੜੀਆਂ ਵੇਚੀਆਂ ਜਾਂਦੀਆਂ।
ਜੀ ਜੀ
ਮੈਡਮ ਨੇ ਉੱਥੇ ਕੈਮਰੇ ਲਵਾ ਤੇ ਉੱਥੇ ਪੁਲਿਸ ਕਿਤੇ ਨਾ ਕਿਤੇ ਤਾਇਨਾਤ ਕਰਤੀ। ਇੱਕ ਜਾਂ ਦੋ ਜਾਂ ਚਾਰ ਦਿਨ ਉਹ ਕਿਤੇ ਨਾ ਕਿਤੇ ਉਸ ਚੀਜ਼ ਦੀ ਗੌਰ ਰਹੀ ਹੈ। ਉਸ ਤੋਂ ਬਾਅਦ ਫਿਰ ਮੁੜ ਕੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਫਿਰ ਧੜੱਲੇ ਨਾਲ ਨਸ਼ਾ ਵਿਕ ਰਿਹਾ। ਮੈਂ aone punjabi tv ਦੇ live 'ਚ ਬੋਲਿਆ ਸੀਗਾ ਵੀ ਮੈਡਮ ਤੁਸੀਂ ਨਸ਼ੇ ਬੰਦ ਕਰਨ ਦੀਆਂ ਗੱਲਾਂ ਕਰਦੇ ਆ ਜਾਂ ਨਸ਼ਿਆਂ ਤੇ ਰੋਕ ਦੀ ਗੱਲ ਕਰਦੇ ਆ, ਤੁਸੀਂ ਮੁੰਡੀ ਖਰੜ ਬੰਦ ਕਰਾ ਕੇ ਗਏ ਸੀ, ਧੜੱਲੇ ਨਾਲ ਵਿਕ ਰਿਹਾ। ਹਾਲਾਂਕਿ ਸੁਲਫੇ ਨੂੰ, ਸੂਟੇ ਨੂੰ ਜ਼ਿਆਦਾ ਨਸ਼ੇ 'ਚ ਨਹੀਂ ਲਿਆ ਜਾਂਦਾ, ਇਸ ਤੋਂ ਖਤਰਨਾਕ ਨਸ਼ਾ ਜਿਹੜਾ ਕਿਤੇ ਨਾ ਕਿਤੇ ਚਿੱਟਾ ਹੈ ਜਾਂ ਕਿਤੇ ਨਾ ਕਿਤੇ ਗੋਲੀਆਂ ਹੈ ਜਾਂ ਕਿਤੇ ਨਾ ਕਿਤੇ ਸਮੈਕ ਹੈ ਜੀ। ਜਿਹੜੀ ਚੀਜ਼ ਤੁਸੀਂ ਬੰਦ ਕਰਨੀ ਹੈ ਜਾਂ ਜਿਹੜੀ ਚੀਜ਼ ਵੱਲ ਤੁਸੀਂ ਬੰਦ ਕਰਨ ਦੀ ਗੱਲ ਨਹੀਂ ਕਰਦੇ ਜਾਂ ਗਰਾਊਂਡ ਜ਼ੀਰੋ ਤੇ ਉਸ ਚੀਜ਼ ਨੂੰ ਨਿਬੇੜਨ ਦੀ ਗੱਲ ਨਹੀਂ ਕਰਦੇ, ਉਹ ਫਿਰ ਕਿਤੇ ਨਾ ਕਿਤੇ ਸਾਡੇ ਪੰਜਾਬ ਵਾਸਤੇ ਬਹੁਤ ਦੁੱਖ ਦੀ ਗੱਲ ਆ ਜੋ ਸਾਡੇ ਅੱਜ ਧੀ ਪੁੱਤ ਇਸ ਚੀਜ਼ ਦੀ ਭੇਟ ਚੜ੍ਹ ਚੁੱਕੇ ਆ। ਜਿਹੜੇ ਜਵਾਨ ਨੇ ਸਾਡੇ ਨੇ, ਜਿਹੜੀਆਂ ਮੁਟਿਆਰਾਂ ਨੇ ਸਾਡੇ ਨੇ ਗਿੱਧੇ ਭੰਗੜਿਆਂ 'ਚ ਦੇਖਣਾ ਹੁੰਦਾ, ਖੇਡ ਦੇ ਮੈਦਾਨਾਂ 'ਚ ਦੇਖਣਾ ਹੁੰਦਾ, ਅੱਜ ਉਹ ਖੇਡ ਦੇ ਮੈਦਾਨਾਂ 'ਚ ਨਹੀਂ, ਨਸ਼ੇ ਨਾਲ ਟੈਟ ਹੋ ਕੇ ਕਿਤੇ ਨਾ ਕਿਤੇ ਫੋਨ ਤੇ ਲੱਗੇ ਰਹਿੰਦੇ ਆ ਜੀ।
ਸ਼ਰਮਾ ਜੀ, ਮੈਂ ਤੁਹਾਡੀ ਗੱਲ ਤੇ ਇੱਕ ਮਿੰਟ ਆਨਾ। ਮੈਂ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦਾ ਵੀ ਜੇਕਰ ਤੁਸੀਂ ਸਾਡੇ ਲਾਈਵ ਇਸ ਪ੍ਰੋਗਰਾਮ ਵਿੱਚ ਜੁੜਨਾ ਚਾਹੁੰਦੇ ਹੋ, ਸਾਨੂੰ ਹੇਠਾਂ ਜਿਹੜਾ ਨੰਬਰ ਦਿੱਤਾ ਗਿਆ ਸਟੂਡੀਓ ਵਾਲਾ, ਉਸ ਤੇ ਕਾਲ ਕਰ ਸਕਦੇ ਹੋ ਰੋਜ਼ਾਨਾ ਦੇ ਮੁੱਦੇ ਤੇ ਵੀ, ਤੇ ਜੇ ਕੋਈ ਤੁਹਾਡਾ ਆਪਣਾ ਮੁੱਦਾ ਉਸ ਤੇ ਗੱਲ ਕਰ ਸਕਦੇ ਹੋ। ਤਾਂ ਸ਼ਰਮਾ ਜੀ, ਜਿਵੇਂ ਤੁਸੀਂ ਕਿਹਾ ਸਰਕਾਰਾਂ ਤੇ, ਤੁਹਾਨੂੰ ਇੱਕ ਅਪਡੇਟ ਹੋਰ ਦੇ ਦਿੰਦਾ ਕਿ ਇੱਕ ਸੈਂਟਰ ਜੇਲ੍ਹ ਹੈ ਗੋਬਿੰਦ ਗੋਬਿੰਦ ਹਰਗੋਬਿੰਦਪੁਰ ਤਰਨਤਾਰਨ ਇਲਾਕੇ 'ਚ ਪੈਂਦੀ ਹੈ ਤੇ ਇਹ ਅੱਜ ਦੀ ਵੱਡੀ ਅਪਡੇਟ ਹੈ, ਜਿੱਥੇ ਕਿ ਤਲਾਸ਼ੀ ਦੇ ਦੌਰਾਨ ਨਸ਼ਾ ਬਰਾਮਦ ਹੋਇਆ, ਇਕਵੰਜਾ ਸੌ ਗੋਲੀਆਂ ਬਰਾਮਦ ਹੋਈਆਂ, ਚਿੱਟਾ ਬਰਾਮਦ ਹੋਇਆ ਗਿਆਰਾਂ ਸੌ ਨੱਬੇ ਗ੍ਰਾਮ। ਉਸ ਤੋਂ ਇਲਾਵਾ ਉੱਥੇ ਮੋਬਾਈਲ ਵੀ ਮਿਲੇ ਹੈ। ਔਰ ਦੇਖਿਆ ਜੇ ਉਹ ਜੇਲ੍ਹ ਨਹੀਂ, ਉਹ ਜੇਲ੍ਹ ਨਹੀਂ ਸੀ, ਅਸੀਂ ਮੈਂ ਉਹਨੂੰ ਯਾਨੀ ਖਬਰ ਨਸ਼ਰ ਵੀ ਕੀਤੀ ਹੈ, ਉਹਦੇ ਮੈਂ ਲਿਖਿਆ ਹੋਇਆ ਵੀ ਪੂਰੀ ਪੂਰੀ ਫੈਕਟਰੀ ਮੋਬਾਈਲਾਂ ਦੀ ਤੇ ਨਸ਼ੇ ਦੀ। ਮੈਂ ਇੱਦਾਂ ਲਿਖਿਆ ਸ਼ਰਮਾ ਜੀ, ਜਦੋਂ ਕਿ ਦੇਖੋ ਜੇਲ੍ਹ ਦੇ ਵਿੱਚ ਨਸ਼ਾ ਕਿਵੇਂ ਪਹੁੰਚ ਰਿਹਾ, ਜੇਲ੍ਹ ਦੇ ਵਿੱਚ ਤਾਂ ਕੋਈ ਚੀਜ਼ ਯਾਨੀ ਸੂਈ ਤੱਕ ਨਹੀਂ ਜਾ ਸਕਦੀ।
ਬਿਲਕੁਲ ਬਿਲਕੁਲ, ਦੇਖੋ ਬਹੁਤ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਉਹਨਾਂ ਲੋਕਾਂ ਨੇ ਬਾਹਰ ਆ ਕੇ ਬਣਾਈ ਹੈ, ਵਾਇਰਲ ਕੀਤੀ ਹੈ, ਜਿਹੜੇ ਲੋਕ ਜੇਲ੍ਹਾਂ ਚੋਂ ਆਏ ਆ ਜੀ, ਜਿਨ੍ਹਾਂ ਨੂੰ ਜੇਲ੍ਹਾਂ ਦਾ ਖੁਦ ਉੱਥੇ ਜਾ ਕੇ ਜਿਨ੍ਹਾਂ ਨੇ ਅੱਖੀ ਦੇਖਿਆ ਜਾਂ ਅੱਖਾਂ ਦੇ ਸਾਹਮਣੇ ਉਹਨਾਂ ਲੋਕਾਂ ਦੇ ਹੁੰਦਾ ਹੈ।
ਜੀ,
ਜਿਹੜਾ ਜਿਹੜੀ ਚੀਜ਼ ਪੰਜ ਰੁਪਏ ਦੀ ਹੈ ਉੱਥੇ ਉਹ ਸੌ ਰੁਪਏ ਦੀ, ਦੋ ਸੌ ਰੁਪਏ ਦੀ ਮਿਲਦੀ ਹੈ। ਜਿਹੜਾ ਨਸ਼ਾ ਬਾਹਰ ਹਜ਼ਾਰ ਰੁਪਏ ਦਾ, ਉੱਥੇ ਦਸ ਹਜ਼ਾਰ ਰੁਪਏ ਦਾ ਮਿਲਦਾ ਜੀ। ਉਹ ਜਿਹੜਾ ਹਜ਼ਾਰ ਔਰ ਦਸ ਹਜ਼ਾਰ ਦੇ ਵਿੱਚ ਫਰਕ ਹੈ, ਨੌ ਹਜ਼ਾਰ ਦਾ ਫਰਕ ਹੈ, ਉਹ ਨੌ ਹਜ਼ਾਰ ਦਾ ਫਰਕ ਇਸੀ ਕਰਕੇ ਹੈ ਵੀ ਨੀਚੇ ਤੋਂ ਲੈ ਕੇ ਇੱਕ ਗਾਰਡ ਤੋਂ ਲੈ ਕੇ ਛੋਟੇ ਅਫਸਰਾਂ ਤੋਂ ਲੈ ਕੇ ਬੜੇ ਅਫਸਰਾਂ ਤੱਕ ਉਸ ਚੀਜ਼ ਨੂੰ ਚੜਾਇਆ ਜਾਂਦਾ, ਉਸ ਪੈਸੇ ਨੂੰ ਵੰਡਿਆ ਜਾਂਦਾ, ਤਦ ਜਾ ਕੇ ਲੋਕਾਂ ਕੋਲ ਜਿਹੜਾ ਨਸ਼ਾ ਪਹੁੰਚਦਾ। ਅਸੀਂ ਇਹ ਨਹੀਂ ਕਹਿ ਸਕਦੇ ਵੀ ਇੱਕ ਜਾਂ ਦੋ ਬੰਦੇ ਇਸ ਚੀਜ਼ ਦੇ ਵਿੱਚ ਸ਼ਾਮਲ ਹੈ ਜਾਂ ਜੂਨੀਅਰ ਸਟਾਫ ਸ਼ਾਮਲ ਹੈ, ਜੂਨੀਅਰ ਤੋਂ ਲੈ ਕੇ ਸੀਨੀਅਰ ਸਟਾਫ ਤੱਕ ਇਸ ਦੇ ਵਿੱਚ ਸ਼ਾਮਲ ਹੁੰਦੇ ਆ, ਤਦ ਜਾ ਕੇ ਨਸ਼ਾ, ਮੋਬਾਇਲ ਜਾਂ ਅੰਦਰ ਕਿਤੇ ਨਾ ਕਿਤੇ ਹੋਰ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਜੀ।
ਸ਼ਰਮਾ, ਮੈਨੂੰ ਮੈਨੂੰ ਨਾ ਇਹ ਖਬਰ ਕੀਤੀ ਸੀ, ਮੈਨੂੰ ਯਾਦ ਹੈ ਕਿ ਦੋ ਹਜ਼ਾਰ ਸੋਲਾਂ ਸਤਾਰਾਂ ਦੀ ਇਹ ਘਟਨਾ ਹੈ, ਪਟਿਆਲਾ ਜੇਲ੍ਹ ਦੀ ਮੈਂ ਗੱਲ ਕਰਾਂਗਾ। ਇੱਥੇ ਸਹਾਇਕ ਸੁਪਰਡੈਂਟ ਫੜੇ ਗਏ ਸੀ, ਇੱਕ ਕੈਦੀ ਸੀ, ਇੱਕ ਹੌਲਦਾਰ ਯਾਨੀ ਲੇਡੀਜ਼ ਵੀ ਆਈ ਸੀ, ਉਹਨਾਂ ਨੂੰ ਫੜਿਆ ਵੀ ਗਿਆ, ਪਰਚਾ ਵੀ ਹੋਇਆ। ਉਹ ਅੰਦਰ ਅਫੀਮ ਦਿੰਦੇ ਸੀ, ਮੋਬਾਈਲ ਦਿੰਦੇ ਸੀ ਹਵਾਲਾਤੀਆਂ ਨੂੰ, ਜਿਹੜੇ ਉਹਨਾਂ ਨੂੰ ਜਿਹੜੇ ਗੈਂਗਸਟਰ ਸੀ ਨੀਟੇ ਵਰਗੇ, ਜਿਨ੍ਹਾਂ ਨੇ ਕਿ ਜੇਲ੍ਹ ਬ੍ਰੇਕ ਕਾਂਡ ਕੀਤਾ, ਤੇ ਉਹਨਾਂ ਨੂੰ ਫੜਿਆ ਵੀ ਗਿਆ। ਪਰ ਉਹ ਅੱਜ ਵੀ ਯਾਨੀ ਕਿ ਜਿਹੜੇ ਸਹਾਇਕ ਸੁਪਰਡੈਂਟ ਦੀ ਗੱਲ ਕਰ ਰਹੇ ਹਾਂ, ਉਹ ਰਿਟਾਇਰ ਹੋ ਕੇ ਆਪਣੀ ਜ਼ਿੰਦਗੀ ਜੀ ਰਹੇ ਨੇ ਤੇ ਜਿਹੜੀ ਉਹ ਹੌਲਦਾਰ ਮੈਡਮ ਨੇ ਉਹ ਆਪਣੀ ਡਿਊਟੀ ਉੱਦਾਂ ਹੀ ਨਿਭਾ ਰਹੇ ਨੇ। ਤਾਂ ਤੁਹਾਨੂੰ ਲੱਗਦਾ ਨਹੀਂ ਵੀ ਜੇਕਰ ਇਹਨਾਂ ਤੇ ਕਾਰਵਾਈ ਹੋਵੇ, ਜੇਕਰ ਕੋਈ ਵਧੀਆ ਕਾਨੂੰਨ ਬਣਿਆ ਹੋਵੇ ਤਾਂ ਇਹ ਨਸ਼ਾ ਰੁਕ ਸਕਦਾ ਹੈ?
ਬਿਲਕੁਲ, ਦੇਖੋ ਕਾਨੂੰਨ ਵਧੀਆ ਵੀ ਬਣਨਾ ਚਾਹੀਦਾ ਸੋਢੀ ਸਾਹਿਬ। ਦੂਜੀ ਮੈਂ ਇੱਕ ਹੋਰ ਗੱਲ ਕਰੂੰਗਾ ਜਿਹੜੀ ਤਕਰੀਬਨ ਮੈਂ ਦੂਜੇ, ਚੌਥੇ ਜਾਂ ਪੰਜਵੇਂ, ਦਸਵੇਂ ਲਾਈਵ ਦੇ ਵਿੱਚ ਕਹਿਣਾ ਹੁੰਦਾ ਵੀ ਗਲਤ ਬਣਿਆ ਹੋਇਆ ਜੀ, ਜਿਹਦੀ ਆੜ ਦੇ ਵਿੱਚ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਵੀ ਜਿਹੜੀ ਜਿਹਦਾ ਸਹਾਰਾ ਲੈ ਕੇ ਕਿਤੇ ਨਾ ਕਿਤੇ ਪੰਜਾਬ ਪੁਲਿਸ ਨੇ ਜਾਂ ਪੰਜਾਬ ਪੁਲਿਸ ਦੇ ਸੀਨੀਅਰ ਅਫਸਰਾਂ ਨੇ ਇਸ ਚੀਜ਼ ਦੇ ਵਿੱਚ ਵਾਧਾ ਕੀਤਾ, ਉਹ ਕਾਨੂੰਨ ਦੋ ਹਜ਼ਾਰ ਨੌ ਦੇ ਵਿੱਚ ਕਾਂਗਰਸ ਸਰਕਾਰ ਨੇ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀਗੀ, ਉਹ ਨੋਟੀਫਿਕੇਸ਼ਨ ਚੇਂਜ ਕੀਤਾ ਸੀ। ਨੋਟੀਫਿਕੇਸ਼ਨ ਇੱਕ ਹਜ਼ਾਰ ਪਚਵੰਜਾ ਨੂੰ ਜੋ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਤੋਂ ਚੱਲਦਾ ਆ ਰਿਹਾ ਸੀ, ਉਹ ਦੋ ਹਜ਼ਾਰ ਨੌ ਦੇ ਵਿੱਚ ਰੱਦ ਕਰਕੇ ਨੋਟੀਫਿਕੇਸ਼ਨ ਉਨੱਤੀ ਇਕਤਾਲੀ ਲਿਆਂਦਾ ਗਿਆ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੱਲੋਂ। ਉਹ ਕਾਨੂੰਨ ਦੇ ਵਿੱਚ ਔਰ ਇੱਕ ਹਜ਼ਾਰ ਪਚਵੰਜਾ ਕਾਨੂੰਨ ਦੇ ਵਿੱਚ ਫਰਕ ਸਿਰਫ ਇੰਨਾ ਹੀ ਸੀਗਾ ਵੀ ਜੋ ਮਾਣਯੋਗ ਅਦਾਲਤਾਂ ਨੇ ਜਾਂ ਮਾਨਯੋਗ ਅਦਾਲਤਾਂ ਦੇ ਸਿਸਟਮ ਨੇ ਆਪਣੀਆਂ ਅੱਖਾਂ ਦੇ ਜ਼ਰੀਏ ਜਾਂ ਕਿਤੇ ਨਾ ਕਿਤੇ ਉਹਨੂੰ ਸਿਸਟਮ 'ਚ ਜਾਂ ਲਿਮਟ ਦੇ ਵਿੱਚ ਕਿਤੇ ਨਾ ਕਿਤੇ ਕਾਨੂੰਨ ਦੀ ਵਰਤੋਂ ਕਰਨੀ ਸੀ। ਜਿਹੜਾ ਉਨੱਤੀ ਇਕਤਾਲੀ ਆ, ਉਹਦੇ ਵਿੱਚ ਟੋਟਲੇ ਟੋਟਲੇ ਜਿੰਨਾ ਵੀ ਥਾ ਉਹ ਸਾਰਾ ਪੁਲਿਸ ਦੇ ਹੱਥ 'ਚ ਸੌਂਪ ਦਿੱਤਾ, ਪੁਲਿਸ ਨੂੰ ਜ਼ਿੰਮੇਵਾਰੀ ਦੇ ਦਿੱਤੀ ਵੀ ਤੁਸੀਂ ਕਿਤੇ ਤੇ ਵੀ ਬੰਦਾ ਫੜੋ, ਕੋਈ ਪ੍ਰੋਬਲਮ ਨਹੀਂ, ਉਸ ਬੰਦੇ ਤੇ ਨਸ਼ੀਲਾ ਘੋਲ ਕੋਲੋਂ ਬਣਾ ਕੇ ਪਾਓ, ਨਕਲੀ ਬਣਾ ਕੇ ਪਾਓ, ਅਸਲੀ ਬਣਾ ਕੇ ਪਾਓ, ਜਿੰਨਾ ਤੁਸੀਂ ਦਿਖਾਓਗੇ, ਜਿੰਨੀ ਤੁਸੀਂ ਉਹਦੀ ਕੁਆਂਟੀਟੀ ਦਿਖਾਓਗੇ, ਉਹਦੇ ਤੇ ਪਰਚਾ ਹੋਊਗਾ। ਜਿਹੜਾ ਇੱਕ ਹਜ਼ਾਰ ਪਚਵੰਜਾ ਨੋਟੀਫਿਕੇਸ਼ਨ ਸੀਗਾ, ਉਹਦੇ ਵਿੱਚ ਅਗਰ ਤੁਸੀਂ ਇੱਕ ਗ੍ਰਾਮ ਨਸ਼ੇ ਦੀ ਇਹ ਗੱਲ ਕਰਦੇ ਤਾਂ ਇੱਕ ਗ੍ਰਾਮ ਨਸ਼ੇ ਤੇ ਹੀ ਜਿਹੜਾ ਕਿਤੇ ਨਾ ਕਿਤੇ ਸਜ਼ਾ ਹੁੰਦੀ ਸੀ। ਜਿਹੜਾ ਦੂਜਾ ਨੋਟੀਫਿਕੇਸ਼ਨ ਉਨੱਤੀ ਇਕਤਾਲੀ ਦੇ ਵਿੱਚ ਉਸ ਚੀਜ਼ ਦੀ ਵਰਤੋਂ ਜ਼ਿਆਦਾਤਰ ਹੋਇਆ, ਹਿੰਦੁਸਤਾਨ ਦੇ ਵਿੱਚ ਨੋਟੀਫਿਕੇਸ਼ਨ ਲਾਗੂ ਹੈ, ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਉਹਨਾਂ ਅਫਸਰਾਂ ਨੇ ਆਪਣੀਆਂ ਪ੍ਰਮੋਸ਼ਨਾਂ ਲੈਣ ਦੇ ਚੱਕਰ 'ਚ, ਕਿਉਂ ਜਿੰਨਾ ਪੁਲਿਸ ਬੰਦੇ ਜ਼ਿਆਦਾ ਫੜਦੀ ਹੈ, ਨਸ਼ਾ ਜ਼ਿਆਦਾ ਫੜਿਆ ਵਾ ਦਿਖਾਉਂਦੀ ਹੈ, ਚਾਹੇ ਕਿਤੇ ਝੂਠਾ ਪਰਚਾ ਚਾਹੇ ਕਿਤੇ ਸੱਚਾ ਪਰਚਾ, ਉਹਨਾਂ ਨੂੰ ਪ੍ਰਮੋਸ਼ਨਾਂ ਮਿਲੀਆਂ। ਪ੍ਰਮੋਸ਼ਨ ਲੈਣ ਦੇ ਚੱਕਰ ਦੇ ਵਿੱਚ ਅੰਕੜਿਆਂ ਦੇ ਵਿੱਚ ਵਾਧਾ ਕਰਤਾ, ਨਸ਼ੇ ਦੀ ਕੁਆਂਟੀਟੀ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਵਾਧਾ ਕਰਤਾ। ਅਗਰ ਦਸ ਪਰਸੈਂਟ ਵਿਕਰੀ ਹੁੰਦੀ ਹੈ, ਦਸ ਪਰਸੈਂਟ ਫੜਿਆ ਜਾਂਦਾ ਤਾਂ ਉਹਨੂੰ ਨੱਬੇ ਅੱਸੀ ਪਰਸੈਂਟ ਦਿਖਾਇਆ ਜਾਂਦਾ ਸੀ। ਇਸੀ ਕਰਕੇ ਜਿਹੜਾ ਅੱਜ ਸਾਡਾ ਪੰਜਾਬ ਹੈ ਪੂਰੇ ਵਰਲਡ ਦੇ ਵਿੱਚ ਬਦਨਾਮ ਆ। ਹਾਲਾਂਕਿ ਪੰਜਾਬ ਤੋਂ ਵੱਧ ਹੋਰ ਸੂਬਿਆਂ 'ਚ ਨਸ਼ਾ ਹੁੰਦਾ ਜਾਂ ਹਿੰਦੁਸਤਾਨ ਤੋਂ ਵੱਧ ਵੱਧ ਹੋਰ ਕੰਟਰੀਆਂ 'ਚ ਨਸ਼ਾ ਵਿਕਦਾ ਤੇ ਲੋਕ ਸੇਵਨ ਕਰਦੇ ਆ ਜੀ।
ਸ਼ਰਮਾ ਜੀ, ਬਹੁਤ ਵਧੀਆ ਗੱਲ ਕਹੀ ਤੁਸੀਂ। ਮੈਂ ਇਹਦੀ ਉਦਾਹਰਨ ਵੀ ਦੇ ਦਿੰਦਾ ਕਿ ਅੱਜ ਛੇਵਾਂ ਦਰਿਆ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੈ। ਤੇ ਚਲੋ ਤੁਹਾਨੂੰ ਇੱਕ ਹੋਰ ਦੇਣਾ ਗੱਲਬਾਤ, ਆਪਾਂ ਇੱਕ ਖਬਰ ਕੀਤੀ, ਤੁਹਾਨੂੰ ਯਾਦ ਹੋਣਾ ਕੁਝ ਸਮਾਂ ਪਹਿਲਾਂ, ਇਕੱਲੇ ਨੌਜਵਾਨ ਨਹੀਂ ਨਸ਼ਿਆਂ ਦੀ ਭੇਂਟ ਚੜ੍ਹ ਚੁੱਕੇ, ਇਹਦੇ ਵਿੱਚ ਸਾਡੀਆਂ ਕੁੜੀਆਂ ਧੀਆਂ ਭੈਣਾਂ ਵੀ ਆ ਚੁੱਕੀਆਂ ਨੇ। ਆਪਾਂ ਨਾ ਇੱਕ ਖਬਰ ਨਸ਼ਾ ਕੀਤੀ ਸੀ, ਚਾਰ ਲੜਕੀਆਂ ਸੀ, ਚਾਰਾਂ ਵਿੱਚੋਂ ਦੋ ਲੜਕੀਆਂ ਸ਼ਰੇਆਮ ਚਿੱਟਾ ਦਾ ਨਸ਼ਾ ਕਰ ਰਹੀਆਂ ਸੀ ਔਰ ਜਿਹੜੀ ਉਹਦੀ ਸਹੇਲੀ ਵੀਡੀਓ ਬਣਾ ਰਹੀ ਸੀ, ਉਹਦੀ ਸਹੇਲੀ ਨੇ ਉਹ ਵੀਡੀਓ ਵਾਇਰਲ ਕੀਤੀ ਸੀ। ਅਸੀਂ ਉਹ ਵੀਡੀਓ ਬਾਰੇ ਗੱਲਬਾਤ ਵੀ ਕੀਤੀ, ਚਲਾਈ ਵੀ, ਯਾਨੀ ਕਿ ਸੰਬੰਧਿਤ ਥਾਣੇ ਅਧਿਕਾਰੀ ਨੂੰ ਵੀ ਦਿੱਤੀ, ਪਰ ਉਹ ਲੜਕੀਆਂ ਤੇ ਕੋਈ ਕਾਰਵਾਈ ਨਹੀਂ ਹੋਈ। ਦੇਖੋ ਕਿ ਇਹ ਕਾਰਨ ਨਹੀਂ ਹੈ ਜਿਹੜਾ ਕਾਰਵਾਈ ਨਾ ਕਰਨਾ ਵੀ, ਇਹ ਤਾਂ ਹੀ ਤਾਂ ਲੋਕਾਂ ਨੂੰ ਕੋਈ ਡਰ ਨਹੀਂ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਪੁਲਿਸ ਦਾ ਫਰਜ਼ ਬਣਦਾ ਹੈ ਜਾਂ ਜਿਹੜੇ ਸੋਸ਼ਲ ਮੀਡੀਆ ਤੇ ਜਿਵੇਂ ਕੋਈ ਐਪ ਚੱਲਦੀ ਹੈ, ਉਹਦੇ ਜਿਹੜੇ ਓਨਰ ਹੁੰਨੇ ਆ, ਕਿਆ ਉਸ ਚੀਜ਼ ਨੂੰ ਫਿਲਟਰ ਨਹੀਂ ਕਰਦੇ ਵੀ ਸਾਡੇ ਐਪ ਦੇ ਵਿੱਚ ਕੌਣ ਕਿਹੜੀ ਚੀਜ਼ ਦੀ ਵਰਤੋਂ ਕਰ ਰਿਹਾ, ਕਿੱਥੋਂ ਬੈਠਾ ਕਰ ਰਿਹਾ, ਜਾਇਜ਼ ਕਰ ਰਿਹਾ, ਨਜਾਇਜ਼ ਕਰ ਰਿਹਾ?
ਜੀ
ਸਭ ਤੋਂ ਪਹਿਲਾਂ ਤਾਂ ਜਿਹੜੇ ਐਪ ਚਲਾਉਣੇ ਵਾਲੇ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਸੀ। ਉਸ ਤੋਂ ਬਾਅਦ ਫਿਰ ਉਹ ਚੀਜ਼ ਰਿਪੋਰਟ ਪੁਲਿਸ ਕੋਲ ਜਾਣੀ ਚਾਹੀਦੀ ਸੀ, ਰਿਪੋਰਟ ਪੁਲਿਸ ਦੁਆਰਾ ਉਸ ਚੀਜ਼ ਨੂੰ ਪਕੜ 'ਚ ਲੈ ਕੇ ਉਸ ਚੀਜ਼ ਦਾ ਕਿਤੇ ਨਾ ਕਿਤੇ ਨਿਤਾਰਾ ਕਰਨਾ ਚਾਹੀਦਾ ਸੀ, ਫੜ ਕੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਸੀ ਜਾਂ ਉਹਨਾਂ ਨੂੰ ਕਿਤੇ ਨਾ ਕਿਤੇ ਸੁਚੇਤ ਕਰਨਾ ਚਾਹੀਦਾ ਸੀ, ਸਤਰਕ ਕਰਨਾ ਚਾਹੀਦਾ ਸੀ। ਲੇਕਿਨ ਨਾ ਤਾਂ ਸੋਸ਼ਲ ਮੀਡੀਆ ਦੀ ਜਿਹੜੀ ਐਪ ਚੱਲਦੀ ਆ ਉਹਨਾਂ ਦੇ ਓਨਰਾਂ ਦਾ ਸਾਨੂੰ ਪਤਾ ਚੱਲਦਾ ਜੀ, ਲੋਕ ਹਰੇਕ ਚੀਜ਼ ਪਾ ਕੇ ਨਿਕਲ ਜਾਂਦੇ ਆ, ਲੋਕ ਭੜਕਾਊ ਭਾਸ਼ਣ ਦੇ ਕੇ ਨਿਕਲ ਜਾਂਦੇ ਆ, ਲੋਕ ਉਲਟੀਆਂ ਸਿੱਧੀਆਂ ਗੱਲਾਂ ਕਰਕੇ ਨਿਕਲ ਜਾਂਦੇ ਆ, ਨਾ ਹੀ ਕੋਈ ਕਿਤੇ ਨਾ ਕਿਤੇ ਕੋਈ ਪੁਲਿਸ ਐਕਸ਼ਨ ਚ ਆਉਂਦੀ ਹੈ ਜੀ ਵੀ ਹਾਂ ਇਸ ਚੀਜ਼ ਨੂੰ ਫੜਿਆ ਸਹੀ ਤਰੀਕੇ ਨਾਲ ਫੜਿਆ ਜਾਵੇ ਜਾਂ ਜਿਹੜਾ ਬੰਦਾ ਜਿੱਥੋਂ ਫੜਿਆ ਉਹਨੂੰ ਉੱਥੋਂ ਦਿਖਾਇਆ ਜਾਵੇ ਜਾਂ ਸਹੀ ਜਿਹੜਾ ਕਿਤੇ ਨਾ ਕਿਤੇ ਚੋਰ ਉਹਨੂੰ ਚੋਰ ਕਿਹਾ ਜਾਵੇ। ਲੇਕਿਨ ਇੱਥੇ ਤਾਂ ਸਾਧ ਲੋਕ ਚੋਰ ਬਣਾ ਤੇ ਚੋਰ ਲੋਕ ਕਿਤੇ ਨਾ ਕਿਤੇ ਬਾਹਰ ਘੁੰਮਦੇ ਆ ਜੀ।
ਸਹੀ ਗੱਲ।
ਸ਼ਰਮਾ ਜੀ, ਇੰਨਾ ਹੀ ਨਹੀਂ, ਤੁਹਾਨੂੰ ਯਾਦ ਹੋਣਾ ਇੱਕ ਸਾਲ ਪਹਿਲਾਂ, ਹਾਂ ਤਕਰੀਬਨ ਇੱਕ ਸਾਲ ਹੋ ਗਿਆ, ਇੱਕ ਦੇਖੋ ਹਰਮੰਦਰ ਸਾਹਿਬ ਕਿੰਨੀ ਹੈ ਨਾ ਵਧੀਆ ਉਹ ਹੈ ਧਰਤੀ, ਧਾਰਮਿਕ ਧਰਤੀ ਹੈ, ਜਿੱਥੇ ਲੋਕ ਬਾਹਰੋਂ ਬਾਹਰੋਂ ਨਮਨ ਕਰਨ ਆਉਂਦੇ ਹੈ, ਤੇ ਉੱਥੇ ਇੱਕ ਲੜਕੀ ਨੇ ਸਰੋਵਰ ਸਾਹਿਬ ਦੇ ਵਿੱਚ ਨਸ਼ੇ ਦੀ ਹਾਲਤ ਵਿੱਚ ਉਹਨੇ ਇੱਕ ਵੀਡੀਓ ਬਣਾਈ ਸੀ ਉੱਥੇ ਰੀਲ ਬਣਾਉਣ ਦੀ ਖਾਤਰ। ਹਾਲਾਂਕਿ ਉੱਥੇ ਉਸ 'ਤੇ ਯਾਨੀ ਕਿ ਜਦੋਂ ਉਹਨੂੰ ਇਹ ਸਾਰਾ ਕੋਈ ਕਾਊਂਟ ਆਊਟ ਹੋਇਆ, ਜਦੋਂ ਮਸ਼ਹੂਰ ਹੋ ਗਈ ਤਾਂ ਉਹਨੂੰ ਪੁੱਛਿਆ ਗਿਆ ਵੀ ਤੁਸੀਂ ਇਹ ਕਿਉਂ ਕੀਤਾ, ਤਾਂ ਉਸਨੇ ਆਪਣੀ ਗਲਤੀ ਮੰਨੀ। ਉਹਨੇ ਕਿਹਾ, ਕਹਿੰਦੀ ਮੇਰੇ ਤੋਂ ਬਣੀ ਹੈ, ਕਹਿੰਦੀ ਮੈਂ ਨਸ਼ੇ ਦਾ ਸੇਵਨ ਕਰਨ ਲੱਗ ਗਈ ਸੀ, ਮੈਂ ਨਸ਼ੇ 'ਚ ਕਰ ਗਈ। ਤੇ ਦੇਖੋ ਅੱਜ ਅੱਜ ਕੁੜੀਆਂ ਦੇ ਇਹ ਤਰਕ ਨੇ ਕਿ ਕੁੜੀਆਂ ਹਰਮੰਦਰ ਸਾਹਿਬ ਵਰਗੀ ਧਾਰਮਿਕ ਸਥਾਨ ਦੇ, ਉਹ ਵੀ ਸਰੋਵਰ ਸਾਹਿਬ ਦੇ ਕੰਢੇ ਦੇ ਉਹਨੇ ਰੀਲ ਬਣਾਈ। ਦੇਖੋ ਕਿੰਨੀ ਮਾੜੀ ਸੋਚ ਹੈ, ਕਿੰਨੀ ਮਾੜੀ ਗੱਲ ਹੈ।
ਦੇਖੋ, ਇਹਦੇ ਵਿੱਚ ਇਹ ਮਾਤਾ ਪਿਤਾ ਜਾਂ ਸੰਸਕਾਰ ਜਿਹੜੇ ਦਿੱਤੇ ਹੋਏ ਹੁੰਦੇ ਆ ਬੱਚੇ ਨੂੰ ਜਾਂ ਪਰਿਵਾਰ ਦੇ ਵਿੱਚ ਸੰਸਕਾਰ ਹੁੰਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਨਕਾਰਿਆ ਜਾਂਦਾ, ਸੰਸਕਾਰਾਂ 'ਚ ਨਹੀਂ ਚੱਲਿਆ ਜਾਂਦਾ, ਜਾਂ ਮਾਤਾ ਪਿਤਾ ਵੱਲੋਂ ਲੜਕੀਆਂ ਲੜਕੇ ਕਿਤੇ ਨਾ ਕਿਤੇ ਬਾਹਰ ਪੜ੍ਹਨ ਭੇਜ ਦਿੱਤੇ ਜਾਂਦੇ ਆ। ਬਾਹਰ ਮਤਲਬ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਬੜਾ ਦੂਰ ਤੋਂ ਦੂਰ ਸ਼ਹਿਰ 'ਚ ਪੜ੍ਹਨ ਭੇਜ ਦਿੱਤੇ ਜਾਂਦੇ ਆ। ਉਹ ਕਿਤੇ ਨਾ ਕਿਤੇ ਆਪਣਾ ਅਲੱਗ ਜਿਹੜਾ ਅਲੱਗ ਰਹਿਣ ਲੱਗ ਜਾਂਦੇ ਆ, ਪੀਜੀ ਲੈ ਕੇ ਰਹਿਣ ਲੱਗ ਜਾਂਦੇ ਆ, ਜਾਂ ਕਿਤੇ ਨਾ ਕਿਤੇ ਮਾਤਾ ਪਿਤਾ ਦੀ ਨਜ਼ਰ ਤੋਂ ਦੂਰ ਰਹਿਣ ਲੱਗ ਜਾਂਦੇ ਆ। ਮਾਤਾ ਪਿਤਾ ਨੂੰ ਹੁੰਦਾ ਵੀ ਉਹ ਪੜ੍ਹਦੇ ਆ, ਕਿਤੇ ਨਾ ਕਿਤੇ ਉਹਨਾਂ ਨੂੰ ਨਹੀਂ ਪਤਾ ਵੀ ਸਾਡਾ ਬੱਚਾ ਕਿਹੜੀ ਡਰੈਸ ਪਹਿਨ ਰਿਹਾ, ਕਿਹੜੇ ਕੱਪੜੇ ਪਹਿਨ ਰਿਹਾ ਪਾ ਰਿਹਾ, ਜਾਂ ਕਿਤੇ ਨਾ ਕਿਤੇ ਨਸ਼ੇ ਦਾ ਸੇਵਨ ਕਰ ਰਿਹਾ, ਜਾਂ ਪੜ੍ਹਦਾ ਜਾਂ ਨਹੀਂ ਪੜ੍ਹਦਾ, ਪੈਸੇ ਬਰਬਾਦ ਕਰ ਰਿਹਾ, ਉਹਨਾਂ ਨੂੰ ਕੋਈ ਸਰੋਕਾਰ ਨਹੀਂ ਹੁੰਦਾ। ਕਈ ਮਾਤਾ ਪਿਤਾ ਇੱਦਾਂ ਦੇ ਹੁੰਦੇ ਆ ਜਿਹੜੇ ਜ਼ਿਆਦਾ ਪੈਸੇ ਵਾਲੇ ਹੁੰਦੇ ਆ, ਉਹ ਬੱਚਿਆਂ ਨੂੰ ਪੈਸਾ ਦੇ ਦਿੰਦੇ ਆ ਵੀ ਆ ਲੈ ਬੇਟਾ ਬੇਟੀ ਪੈਸਾ ਚੱਕ, ਇੰਨੇ ਪੈਸੇ ਚੱਕ, ਤੇਰੀ ਡਿਗਰੀ ਸਾਨੂੰ ਕਾਗਜ਼ਾਂ ਚਾਹੀਦੀ ਹੈ, ਤੂੰ ਗਰਾਊਂਡ ਜ਼ੀਰੋ ਤੇ ਪੜ੍ਹੇ ਨਾ ਪੜ੍ਹੇ, ਤੈਨੂੰ ਡਿਗਰੀ ਮਿਲੇ ਨਾ ਮਿਲੇ, ਸਾਨੂੰ ਕਾਗਜ਼ਾਂ 'ਚ ਡਿਗਰੀ ਚਾਹੀਦੀ ਆ। ਇੱਦਾਂ ਦੇ ਜਿਹੜੇ ਬੱਚੇ ਹੁੰਦੇ ਆ ਕਿਤੇ ਨਾ ਕਿਤੇ ਹੁੰਦੇ ਆ, ਉਹ ਫਿਰ ਵਿਗੜਦੇ ਆ। ਫਿਰ ਜਿਹੜੇ ਨਾਲ ਹੋਰ ਦੇਖ ਕੇ ਆ, ਉਹ ਜਿਹੜੇ ਸਹੀ ਹੁੰਦੇ ਆ ਕਿਤੇ ਨਾ ਕਿਤੇ ਉਹ ਵੀ ਫਿਰ ਵਿਗੜਦੇ ਆ। ਕਿਤੇ ਨਾ ਕਿਤੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਉਹ ਮਾਤਾ ਪਿਤਾ ਮਾਤਾ ਪਿਤਾ ਨੂੰ ਕਹਿਣਾ ਚਾਹੁੰਦਾ, ਜਿਹੜੇ ਬੱਚਿਆਂ ਦੀ ਕਿਤੇ ਨਾ ਕਿਤੇ ਸਹੀ ਢੰਗ ਨਾਲ ਦੇਖ ਰੇਖ ਨਹੀਂ ਕਰਦੇ ਜਾਂ ਬੱਚਿਆਂ ਦੀ ਕਿਤੇ ਨਾ ਕਿਤੇ ਸਹੀ ਢੰਗ ਨਾਲ ਸੰਸਕਾਰ ਨਹੀਂ ਦੇ ਪਾਉਂਦੇ, ਅਗਰ ਇਹ ਗੱਲਾਂ ਘਰਾਂ ਤੋਂ ਨਾ ਸ਼ੁਰੂ ਹੋਣ ਤਾਂ ਕਿਤੇ ਨਾ ਕਿਤੇ ਪਬਲਿਕ 'ਚ ਨਾ ਆਉਣ, ਔਰ ਫਿਰ ਪਬਲਿਕ 'ਚ ਨਾ ਆਉਣ, ਕਿਤੇ ਨਾ ਕਿਤੇ ਲੋ ਅਸੀਂ ਪੰਜਾਬ ਜਾਂ ਸਾਡਾ ਹਿੰਦੁਸਤਾਨ ਬਦਨਾਮ ਨਾ ਜੀ ਹੋਵੇ।
ਯਾਨੀ ਕਿ ਤੁਸੀਂ ਇੱਕ ਲਾਸਟ ਪੁੱਛ ਰਹੇ ਆ ਕਿ ਇੱਕ ਆਪਣੇ ਦਰਸ਼ਕਾਂ ਨੂੰ ਮੈਸੇਜ ਦੇਣਾ ਚਾਹੋਗੇ ਕਿ ਦੇਖੋ ਮਾਪਿਆਂ ਦੀ ਅਣਗਹਿਲੀ, ਮਾਪਿਆਂ ਦੀ ਅਣਗਹਿਲੀ ਕਵਾਂਗਾ, ਮਾਪਿਆਂ ਦੀ ਅਣਗਹਿਲੀ ਕਰਕੇ ਸਾਡਾ ਅੱਜ ਜਿਹੜੀ ਨੌਜਵਾਨੀ ਹੈ, ਚਾਹੇ ਲੜਕਾ ਹੈ ਚਾਹੇ ਲੜਕੀ, ਉਹ ਨਸ਼ਿਆਂ ਵੱਲ ਧੱਕੇ ਜਾ ਰਹੇ ਨੇ। ਜੇ ਮਾਪੇ ਉਹ ਜਾਗਰਿਤ ਹੋਣ, ਬੱਚਿਆਂ ਨੂੰ ਸਮਝਾਉਣ ਜਾਂ ਉਹਨਾਂ ਦੇ ਅਧਿਆਪਕ ਜਾਗਰਿਤ ਹੋਣ, ਤਾਂ ਇਹ ਨਸ਼ਾ ਕਿਤੇ ਨਾ ਕਿਤੇ ਖਤਮ ਹੋ ਸਕਦਾ ਹੈ। ਹਾਂ, ਮੈਂ ਇਹ ਵੀ ਮੰਨਦਾ ਵੀ ਸਰਕਾਰਾਂ ਕਦਮ ਚੱਕ ਰਹੀਆਂ ਨੇ, ਪਰ ਉਹ ਕਦਮ ਸਹੀ ਤਰੀਕੇ ਨਾਲ ਨਹੀਂ ਚੱਕੇ ਜਾ ਰਹੇ। ਜੇ ਚੱਕੇ ਜਾਂਦੇ ਤਾਂ ਅੱਜ ਸ਼ਾਇਦ ਨਸ਼ਾ ਖਤਮ ਹੁੰਦਾ।
ਦੇਖੋ, ਸਰਕਾਰਾਂ ਦਾ ਕਸੂਰ ਕਿੱਥੇ ਆ? ਸਾਰਾ ਸਰਕਾਰਾਂ ਦਾ ਕਸੂਰ ਆ ਵੀ ਉਹ ਚੀਜ਼ ਨੂੰ ਆਉਣ ਤੋਂ ਰੋਕ ਨਹੀਂ ਰਹੀਆਂ, ਬੜੇ ਮਗਰਮੱਛਾਂ ਨੂੰ, ਸਹੀ ਬੰਦਿਆਂ ਨੂੰ ਫੜ ਨਹੀਂ ਰਹੀਆਂ ਜੀ।
ਜੀ
ਲੇਕਿਨ ਜਿਹੜਾ ਸਭ ਤੋਂ ਵੱਡਾ ਕਸੂਰ ਆ ਉਹ ਘਰ ਤੋਂ ਸਟਾਰਟ ਹੋ ਜਾਂਦਾ ਜੀ, ਕਿਉਂਕਿ ਬੱਚੇ ਦੀ ਲਾਈਫ ਘਰ ਤੋਂ ਸਟਾਰਟ ਹੋਣੀ ਹੈ, ਸਕੂਲ ਕਾਲਜ ਤੋਂ ਸਟਾਰਟ ਹੋਣੀ ਹੈ।
ਜੀ ਜੀ
ਪਹਿਲਾਂ ਮਾਤਾ ਪਿਤਾ ਦਾ ਫਰਜ਼ ਹੈ, ਫਿਰ ਸਕੂਲ ਵਾਲਿਆਂ ਦਾ ਫਰਜ਼ ਹੈ, ਫਿਰ ਕਾਲਜ ਵਾਲਿਆਂ ਦਾ ਫਰਜ਼ ਹੈ। ਲੇਕਿਨ ਮਾਤਾ ਪਿਤਾ ਕਿਤੇ ਨਾ ਕਿਤੇ ਫਰਜ਼ ਨਿਭਾਉਂਦੇ ਆ, ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਸਕੂਲ ਕਾਲਜ ਵੀ ਨਿਭਾਉਂਦੇ ਆ, ਲੇਕਿਨ ਅਗਰ ਉਹਨੂੰ ਸੰਪੂਰਨ ਤੌਰ 'ਤੇ ਮਨਾਇਆ, ਉਸ ਚੀਜ਼ ਨੂੰ ਮੰਨਿਆ ਜਾਵੇ ਜਾਂ ਉਸ ਚੀਜ਼ ਤੇ ਵਰਕ ਕੀਤਾ ਜਾਵੇ, ਤਾਂ ਸਾਨੂੰ ਨਹੀਂ ਜੀ ਲੱਗਦਾ ਵੀ ਅੱਜ ਸਾਡਾ ਬੱਚਾ ਜਾਂ ਸਾਡੀ ਬੱਚੀ ਗਲਤ ਰਸਤਿਆਂ ਤੇ ਪੈ ਜਾਣਗੇ ਜਾਂ ਨਸ਼ਿਆਂ ਦੇ ਰਸਤੇ ਤੇ ਪੈ ਜਾਣਗੇ। ਦੇਖੋ, ਸਰਕਾਰਾਂ ਨੂੰ ਉਹ ਚਾਹੀਦਾ ਵੀ ਕਿਤੇ ਨਾ ਕਿਤੇ ਸਹੀ ਬੰਦਿਆਂ ਨੂੰ ਫੜ ਕੇ ਅੰਦਰ ਕੀਤਾ ਜਾਵੇ ਜਾਂ ਸਹੀ ਨਸ਼ੇ ਨੂੰ ਬੰਦ ਕੀਤਾ ਜਾਵੇ। ਜਿਹੜਾ ਨਸ਼ਾ ਕਿਤੇ ਨਾ ਕਿਤੇ ਖਰਾਬ ਕਰ ਰਿਹਾ ਜਾਂ ਸਾਡੇ ਬੱਚਿਆਂ ਦੀ ਜਾਨ ਲੈ ਰਿਹਾ, ਉਹ ਚੀਜ਼ਾਂ ਦਾ ਪੁੰਗਰਨਾ ਉੱਗਣਾ ਕਿਤੇ ਨਾ ਕਿਤੇ ਬੰਦ ਕੀਤਾ ਜਾਵੇ। ਅਗਰ ਬੀਜ ਨਹੀਂ ਬੋ ਹੁੰਦਾ ਤਾਂ ਸ਼ਾਇਦ ਨਾ ਚੀਜ਼ਾਂ ਉੱਗਦੀਆਂ, ਅਗਰ ਬੀਜ ਬੋ ਵੀ ਹੋ ਗਿਆ, ਚੀਜ਼ਾਂ ਉੱਗ ਵੀ ਰਹੀਆਂ, ਕਿਤੇ ਨਾ ਕਿਤੇ ਉਹਨਾਂ ਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਹੈ ਸਰਕਾਰਾਂ ਵੱਲੋਂ ਕਰਨੀ ਚਾਹੀਦੀ ਹੈ।
ਸੋ ਸ਼ਰਮਾ ਜੀ, ਤੁਸੀਂ ਸਾਨੂੰ ਅੱਜ ਦੇ ਸਾਡੇ ਲਾਈਵ ਮੁੱਦੇ ਤੇ ਇੱਕ ਵਧੀਆ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਦਰਸ਼ਕਾਂ ਨਾਲ ਕੀਤੇ। ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ, ਤੁਸੀਂ ਆਪਣਾ ਕੀਮਤੀ ਸਮੇਂ ਸਾਨੂੰ ਰੋਜ਼ਾਨਾ ਹੀ ਦਿੰਦੇ ਹੋ। ਮੈਂ ਤੁਹਾਨੂੰ ਦੁਬਾਰਾ ਮਿਲਾਂਗਾ ਕਿਸੇ ਹੋਰ ਲਾਈਵ ਮੁੱਦੇ ਤੇ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ। ਸੋ ਦੋਸਤੋ, ਇਹ ਸਾਡੇ ਨਾਲ ਸੰਜੀਵ ਸ਼ਰਮਾ ਜੀ ਸੀ, ਜਿਨ੍ਹਾਂ ਨੇ ਆਪਣਾ ਬਹੁਤ ਵਧੀਆ ਤਰਕ ਰੱਖੇ ਤੇ ਕਹਿਣ ਦੀ ਗੱਲ ਇਹ ਹੈ ਕਿ ਜਿਹੜਾ ਪੰਜਾਬ ਹੈ ਅੱਜ ਛੇਵਾਂ ਦਰਿਆ ਬਣ ਚੁੱਕਿਆ ਹੈ। ਨਸ਼ਾ ਜਿਹੜਾ ਹੈ ਛੇਵਾਂ ਦਰਿਆ ਅੱਜ ਪੰਜਾਬ 'ਚ। ਪਹਿਲਾਂ ਕਿਹਾ ਜਾਂਦਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ, ਪਰ ਨਹੀਂ, ਹੁਣ ਛੇਵੀਂ ਧਰਤੀ ਆ ਚੁੱਕੀ ਹੈ ਨਸ਼ਾ ਨਾਮ ਦੀ, ਜਿਹੜੀ ਕਿ ਰੋਜ਼ਾਨਾ ਹੀ ਨੌਜਵਾਨੀ ਨੂੰ ਕਰ ਰਹੀ ਹੈ ਖਤਮ, ਚਾਹੇ ਉਹ ਲੜਕਾ ਹੈ ਚਾਹੇ ਉਹ ਲੜਕੀ ਹੈ। ਪਰ ਜਿਵੇਂ ਸਾਡੇ ਭਾਈ ਸਾਹਿਬ ਨੇ ਦੱਸਿਆ, ਸਾਹਿਬ ਕਿਹਾ ਕਿ ਜਿਹੜੇ ਸਾਡੇ ਮਾਂ-ਪਿਓ ਨੇ, ਸਾਡੇ ਜਿਹੜੇ ਬੱਚਿਆਂ ਦੇ ਘਰੇਲੂ ਪਰਿਵਾਰਕ ਮੈਂਬਰ ਨੇ, ਉਹ ਜੇਕਰ ਥੋੜ੍ਹੀ ਜਿਹੀ ਆਪਣੇ ਬੱਚਿਆਂ 'ਤੇ ਗੌਰ ਕਰਨ, ਉਹਨਾਂ ਨੂੰ ਸਮਝਾਉਣ, ਕਿਉਂਕਿ ਦੇਖੋ ਬੱਚਿਆਂ ਨੇ ਪਹਿਲਾਂ ਆਪਣੇ ਸਕੂਲ ਤੋਂ ਕਾਲਜ ਜਾਣਾ ਅਤੇ ਫਿਰ ਘਰ ਆਉਣਾ, ਤਿੰਨ ਜਗ੍ਹਾ 'ਤੇ। ਅਤੇ ਇਹ ਜੇਕਰ ਸਾਰੇ ਪਾਸੇ ਇੱਥੇ ਸਹੀ ਚੱਲਣ, ਇੱਥੇ ਇਹਨਾਂ ਨੂੰ ਸਹੀ ਜਾਰੀ ਕੀਤਾ ਜਾ ਜਾਵੇ ਤਾਂ ਇਹ ਅੱਜ ਨੌਜਵਾਨੀ ਨਸ਼ੇ ਤੋਂ ਦੂਰ ਹੋ ਸਕਦੀ ਹੈ। ਹਾਂ, ਅਸੀਂ ਮੰਨਦੇ ਹਾਂ ਕਿ ਸਰਕਾਰਾਂ ਨਸ਼ਾ ਫੜਨ ਦੇ ਵਿੱਚ ਕਾਮਯਾਬ ਹੋ ਰਹੀਆਂ ਨੇ, ਪਰ ਜਿਹੜੇ ਅਸਲੀ ਮਗਰਮੱਛ ਹੈ ਉਹ ਕਿਉਂ ਨਹੀਂ ਫੜੇ ਜਾਂਦੇ? ਤਾਂ ਹੀ ਤਾਂ ਇਹ ਨਸ਼ਾ ਰੁਕ ਨਹੀਂ ਰਿਹਾ। ਜੇਕਰ ਚੰਦ ਅਫਸਰ ਚੰਗੀ ਤਰ੍ਹਾਂ ਆਪਣੀ ਡਿਊਟੀ ਜ਼ਿੰਮੇਵਾਰ ਨਾਲ ਕਰਨ ਤਾਂ ਇਹ ਨਸ਼ਾ ਖਤਮ ਹੋ ਸਕਦਾ ਹੈ। ਕੋਈ ਸਹੁੰਆਂ ਖਾਣ ਦੀ ਲੋੜ ਨਹੀਂ ਪਏਗੀ, ਕੋਈ ਟਾਈਮ ਦੇਣ ਦੀ ਲੋੜ ਨਹੀਂ ਪਏਗੀ। ਸੋ ਦੋਸਤੋ, ਹੁਣ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡੇ ਨਾਲ ਫੇਰ ਜੁੜਾਂਗਾ ਕਿਸੇ ਹੋਰ ਲਾਈਵ ਪ੍ਰੋਗਰਾਮ ਤੇ। ਧੰਨਵਾਦ ਤੁਹਾਡਾ।